ਕੁਝ ਤਾਂ ਖਾਸ ਹੈ ਤੇਰੀ ਇਸ ਕੁਦਰਤ ਦੇ ਵਿੱਚ, ਕੁਝ ਤਾਂ ਖਾਸ ਹੈ ਤੇਰੀ ਇਸ ਕੁਦਰਤ ਦੇ ਵਿੱਚ, ਜਿੱਥੇ ਆ ਕੇ ਰੂਹ ਨੂੰ ਸਕੂਨ ਮਿਲਦਾ ਏ। ਕੁਝ ਤਾਂ ਖਾਸ ਹੈ ਤੇਰੀ ਇਸ ਕੁਦਰਤ ਦੇ ਵਿੱਚ, ਜਿੱਥੇ ਆ ਕੇ ਰੂਹ ਨੂੰ ਸਕੂਨ ਮਿਲਦਾ ਏ, ਦਿਲ ਅਤੇ ਦਿਮਾਗ ਨੂੰ ਸ਼ਾਂਤੀ ਮਿਲਦੀ ਹੈ। ਲੱਖਾਂ ਹੀ ਉਲਝਣਾਂ ਨੇ ਮੇਰੇ ਇਸ ਮਨ ਦੇ ਵਿੱਚ, ਲੱਖਾਂ ਹੀ ਉਲਝਣਾਂ ਨੇ ਮੇਰੇ ਇਸ ਮਨ ਦੇ ਵਿੱਚ, ਪਰ ਤੂੰ ਮੇਰੀ ਇੱਕ ਇੱਕ ਭਟਕਣ ਨੂੰ ਖਤਮ ਕੀਤਾ। ਪਰ ਤੂੰ ਮੇਰੀ ਇੱਕ ਇੱਕ ਭਟਕਣ ਨੂੰ ਖਤਮ ਕੀਤਾ। ਆ ਕੇ ਮੇਰੇ ਹੱਥ ਨਾਲ ਹੱਥ ਤੂੰ ਜਦੋਂ ਮਿਲਾਇਆ ਏ, ਮੈਂ ਵੀ ਕਿਹਾ ਵਾਹ ਰੱਬਾ, ਤੂੰ ਵੀ ਕਿੰਨਾ ਮੈਨੂੰ ਅਜ਼ਮਾਇਆ ਏ। ਮੈਂ ਵੀ ਕਿਹਾ ਵਾਹ ਰੱਬਾ, ਤੂੰ ਕਿੰਨਾ ਮੈਨੂੰ ਅਜ਼ਮਾਇਆ ਏ। ਤੂੰ ਵੀ ਹੱਸਿਆ, ਤੂੰ ਵੀ ਹੱਸਿਆ ਤੇ ਗਲ ਨਾਲ ਲਾਇਆ ਏ। ਕਹਿੰਦਾ ਇਹ ਮੇਰੀ ਕੁਦਰਤ ਦੀ ਮਾਇਆ ਏ, ਕਹਿੰਦਾ ਇਹ ਮੇਰੀ ਕੁਦਰਤ ਦੀ ਮਾਇਆ ਏ। ਮੈਂ ਜਿੱਥੇ ਚਾਹਾਂ, ਜਿਵੇਂ ਚਾਹਾਂ, ਤੈਨੂੰ ਪਰਖ ਸਕਦਾ ਹਾਂ। ਮੈਂ ਜਿੱਥੇ ਚਾਹਾਂ, ਜਿਵੇਂ ਚਾਹਾਂ, ਤੈਨੂੰ ਪਰਖ ਸਕਦਾ ਹਾਂ। ਇਹ ਮੇਰੀ ਕੁਦਰਤ ਦੀ ਮਾਇਆ ਏ। ਜਿਵੇਂ ਚਾਹਾਂ, ਜਿੱਥੇ ਚਾਹਾਂ, ਤੈਨੂੰ ਮੈਂ ਪਰਖ ਸਕਦਾ ਹਾਂ। ਇਹੀ ਮੇਰੀ ਕੁਦਰਤ ਦੀ ਮਾਇਆ ਏ। ਪਰ ਓ ਭਲੇ ਮਾਨਸ ਮਨੁੱਖਾ, ਓ ਭਲੇ ਮਾਨਸ ਮਨੁੱਖਾ, ਤੇਰੀ ਸਮਝ ਦੇ ਵਿੱਚ ਇਹ ਕਿੱਥੋਂ ਆਇਆ ਏ? ਓ ਭਲੇ ਮਾਨਸ ਮਨੁੱਖਾ, ਤੇਰੀ ਸਮਝ ਦੇ ਵਿੱਚ ਕਦੋਂ ਤੇ ਇਹ ਕਿੱਥੇ ਆਇਆ ਏ? ਤੇਰੀ ਤਾਂ ਮੈਂ ਮੈਂ ਨੇ ਹੀ ਤੈਨੂੰ ਖਾਇਆ ਏ, ਤੇਰੀ ਤਾਂ ਮੈਂ ਮੈਂ ਨੇ ਹੀ ਤੈਨੂੰ ਖਾਇਆ ਏ। ਵਿੱਚ ਆਕਾਸ਼ ਦੇ ਜਿਵੇਂ ਤੂੰ ਲਾਵੇਂ ਉਡਾਰੀਆਂ, ਵਿੱਚ ਆਕਾਸ਼ ਦੇ ਜਿਵੇਂ ਤੂੰ ਲਾਵੇਂ ਉਡਾਰੀਆਂ, ਉਸ ਤੇਰੀ ਮੈਂ ਮੈਂ ਨੇ ਤੈਨੂੰ ਹੀ ਖਾਇਆ ਏ। ਥੋੜ੍ਹਾ ਤਾਂ ਸਬਰ ਰੱਖ ਲੈਂਦਾ, ਥੋੜ੍ਹਾ ਤਾਂ ਸਬਰ ਰੱਖ ਲੈਂਦਾ, ਮੈਂ ਤੇਰੀ ਬਾਂਹ ਫੜਨੀ ਹੀ ਸੀ। ਥੋੜ੍ਹਾ ਤਾਂ ਸਬਰ ਰੱਖ ਲੈਂਦਾ, ਮੈਂ ਤੇਰੀ ਬਾਂਹ ਫੜਨੀ ਹੀ ਸੀ, ਪਰ ਤੂੰ ਤਾਂ ਮੈਨੂੰ ਹੀ ਨੀਚੇ ਗਿਰਾਇਆ ਏ। ਹੇ ਭਲੇ ਮਾਨਸ ਮਨੁੱਖਾ, ਤੇਰੀ ਸਮਝ ਦੇ ਵਿੱਚ ਕਦੋਂ ਤੇ ਕਿੱਥੇ ਆਇਆ ਏ? ਤੂੰ ਮੇਰਾ ਮੇਰਾ ਕਰਕੇ ਮੇਰਾ ਹੀ ਖਾਇਆ ਏ, ਤੂੰ ਮੇਰਾ ਮੇਰਾ ਕਰਕੇ ਮੇਰਾ ਹੀ ਖਾਇਆ ਏ, ਤੇ ਮੈਨੂੰ ਹੀ ਤਾਨੇ ਦੇ ਦੇ ਕੇ, ਮੈਨੂੰ ਹੀ ਤਾਨੇ ਦੇ ਦੇ ਕੇ ਤੂੰ ਬੁਰਾ ਬਣਾਇਆ ਏ। ਕਾਸ਼ ਤੂੰ ਸਮਝ ਪਾਉਂਦਾ ਕਿ ਕੁਦਰਤ ਕੀ ਹੈ, ਕਾਸ਼ ਤੂੰ ਸਮਝ ਪਾਉਂਦਾ ਕਿ ਕੁਦਰਤ ਕੀ ਹੈ। ਕਾਸ਼ ਤੈਨੂੰ ਇਹ ਛੇੜਖਾਨੀ ਕਰਨ ਤੋਂ ਪਹਿਲਾਂ ਅਹਿਸਾਸ ਹੁੰਦਾ ਕਿ ਕੁਦਰਤ ਕੀ ਹੈ, ਕਿ ਕੁਦਰਤ ਕੀ ਹੈ, ਕੁਦਰਤ ਕੀ ਕਰ ਸਕਦੀ ਹੈ, ਕੁਦਰਤ ਕਿਵੇਂ ਕਰਦੀ ਹੈ ਤੇ ਕੁਦਰਤ ਕਿਵੇਂ ਆਪਣੀ ਖੇਡ ਖੇਡਦੀ ਹੈ। ਪਰ ਤੂੰ ਕਿੱਥੋਂ ਜਾਣੇਗਾ ਕੁਦਰਤ ਦੀਆਂ ਇਹਨਾਂ ਕਰਾਮਾਤਾਂ ਨੂੰ? ਤੂੰ ਕਿੱਥੋਂ ਜਾਣੇਗਾ ਕੁਦਰਤ ਦੀਆਂ ਇਹਨਾਂ ਕਰਾਮਾਤਾਂ ਨੂੰ? ਜਿੱਥੇ ਤੇਰੇ ਵਿੱਚ ਮੈਂ ਮੈਂ ਹੈ, ਜਿੱਥੇ ਤੇਰੇ ਵਿੱਚ ਮੈਂ ਮੈਂ ਹੈ, ਉੱਥੇ ਹੀ ਤੇਰਾ ਸਭ ਕੁਝ ਖਤਮ ਹੋ ਗਿਆ। ਜਿੱਥੇ ਤੂੰ ਕਿਹਾ ਤੇਰਾ ਤੇਰਾ ਏ, ਜਿੱਥੇ ਤੂੰ ਕਿਹਾ ਤੇਰਾ ਤੇਰਾ ਏ, ਉੱਥੇ ਸਭ ਕੁਝ ਤੇਰਾ ਹੋ ਗਿਆ।
ਬਸ ਤੂੰ ਥੋੜ੍ਹੀ ਜਲਦੀ ਕਰ ਗਿਆ ਮੇਰੇ ਨਾਲ ਮਜ਼ਾਕ ਕਰਨ ਨੂੰ। ਬਸ ਤੂੰ ਥੋੜ੍ਹਾ ਜਲਦੀ ਕਰ ਗਿਆ ਮੇਰੇ ਨਾਲ ਮਜ਼ਾਕ ਕਰਨ ਨੂੰ। ਪੂਰਾ ਆਸਮਾਨ ਮੈਂ ਤੈਨੂੰ ਦਿੱਤਾ ਸੀ, ਪੂਰਾ ਆਸਮਾਨ ਮੈਂ ਤੈਨੂੰ ਦਿੱਤਾ ਸੀ, ਪਰ ਤੂੰ ਤਾਂ ਕੁਝ ਇੰਚ ਹੀ ਹਾਸਲ ਕਰਕੇ ਮਾਣ ਕਰ ਗਿਆ। ਪੂਰਾ ਆਸਮਾਨ ਮੈਂ ਤੈਨੂੰ ਦਿੱਤਾ ਸੀ, ਪਰ ਤੂੰ ਤਾਂ ਕੁਝ ਇੰਚ ਲੈ ਕੇ ਹੀ ਮਾਣ ਕਰ ਗਿਆ। ਫਿਰ ਮੈਂ ਵੀ ਸੋਚਿਆ ਚੱਲ ਕੋਈ ਨਾ, ਮੈਂ ਵੀ ਸੋਚਿਆ ਚੱਲ ਕੋਈ ਨਾ, ਜੇ ਤੂੰ ਇੰਨਾ ਲੈਣਾ ਇੰਨਾ ਲੈ, ਪਰ ਮੈਂ ਤਾਂ ਤੈਨੂੰ ਪੂਰਾ ਆਸਮਾਨ ਦਿੱਤਾ ਸੀ। ਤੂੰ ਹੀ ਥੋੜ੍ਹੀ ਜਿਹੀ ਥਾਂ ਲੈ ਕੇ ਮਾਣ ਕਰ ਗਿਆ, ਤੂੰ ਹੀ ਥੋੜ੍ਹੀ ਜਿਹੀ ਉਚਾਈ ਲੈ ਕੇ ਮਾਣ ਕਰ ਗਿਆ।